ਆਪਣੀ ਸਟੇਜ ਚੱਲ ਰਹੀ ਸੀ, ਇੱਥੇ ਬੀਜੇਪੀ ਦੇ ਕੁਝ ਚਮਚੇ ਆ ਕੇ ਆਪਣੀ ਸਟੇਜ 'ਚ ਵਿਘਨ ਪਾਇਆ ਵਾ, ਸਟੇਜ ਦੇ ਉੱਤੇ ਚੜ੍ਹਨ ਦੀ ਕੋਸ਼ਿਸ਼ ਕੀਤੀ ਆ।
ਤੇ ਸ਼ੰਭੂ ਮੋਰਚੇ ਦੀ ਸਟੇਜ ਤੇ ਕੁਝ ਲੋਕਾਂ ਵੱਲੋਂ ਹਮਲਾ ਕੀਤਾ ਗਿਆ। ਜੀ ਹਾਂ, ਇਹ ਇਲਜ਼ਾਮ ਕਿਸਾਨਾਂ ਵੱਲੋਂ ਲਾਏ ਗਏ ਨੇ। ਕਿਸਾਨਾਂ ਵੱਲੋਂ ਭਾਜਪਾ ਉੱਪਰ ਸਟੇਜ ਤੇ ਹਮਲਾ ਕਰਨ ਦੇ ਇਲਜ਼ਾਮ ਲਗਾਏ ਗਏ ਨੇ। ਦਰਅਸਲ ਅੱਜ ਬਾਅਦ ਦੁਪਹਿਰ ਜਦੋਂ ਕਿਸਾਨਾਂ ਵੱਲੋਂ ਮੋਰਚੇ ਤੇ ਤਕਰੀਰਾਂ ਕੀਤੀਆਂ ਜਾ ਰਹੀਆਂ ਸੀ, ਇਸ ਦੌਰਾਨ ਕੁਝ ਲੋਕਾਂ ਵੱਲੋਂ ਕਿਸਾਨਾਂ ਦਾ ਵਿਰੋਧ ਕਰਨਾ ਸ਼ੁਰੂ ਕਰ ਦਿੱਤਾ ਗਿਆ, ਜਿਸ ਤੋਂ ਬਾਅਦ ਕਿਸਾਨਾਂ ਅਤੇ ਇਹਨਾਂ ਵਿਰੋਧਕਾਰੀਆਂ ਵਿੱਚ ਝੜਪ ਹੁੰਦੀ ਵੀ ਨਜ਼ਰ ਆਈ। ਕਿਸਾਨਾਂ ਦਾ ਇਲਜ਼ਾਮ ਹੈ ਕਿ ਇਹ ਸਭ ਭਾਜਪਾ ਵੱਲੋਂ ਭੇਜੇ ਗਏ ਗੁੰਡੇ ਨੇ ਅਤੇ ਇਹਨਾਂ ਵੱਲੋਂ ਹੀ ਸਟੇਜ ਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਗਈ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ!
ਤੇ ਕਿਸਾਨਾਂ ਦਾ ਇਲਜ਼ਾਮ ਹੈ ਕਿ ਇਹ ਲੋਕ ਖੁਦ ਨੂੰ ਪੁਆਧ ਦੇ ਪਿੰਡਾਂ ਦੇ ਦੱਸ ਰਹੇ ਨੇ ਅਤੇ ਕਹਿ ਰਹੇ ਨੇ ਕਿ ਮੋਰਚੇ ਕਾਰਨ ਉਹਨਾਂ ਨੂੰ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਜਦ ਕਿ ਕਿਸਾਨਾਂ ਦਾ ਦਾਅਵਾ ਹੈ ਕਿ ਪੁਆਧ ਦੇ ਸਾਰੇ ਪਿੰਡ ਉਹਨਾਂ ਦੇ ਨਾਲ ਨੇ ਅਤੇ ਰੋਜ਼ਾਨਾ ਉੱਥੇ ਆ ਕੇ ਲੰਗਰ ਲਗਾਉਂਦੇ ਨੇ। ਪਰ ਕਿਸਾਨਾਂ ਨੇ ਦਾਅਵਾ ਕੀਤਾ ਕਿ ਇਹ ਸਭ ਭਾਜਪਾ ਵੱਲੋਂ ਭੇਜੇ ਗਏ ਨੇ ਅਤੇ ਇਸੇ ਕਾਰਨ ਇਹ ਭਾਜਪਾ ਵੱਲੋਂ ਆ ਕੇ ਮੋਰਚੇ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰ ਰਹੇ ਨੇ ਅਤੇ ਮੋਰਚਾ ਤੋੜਨ ਦੀ ਮੰਗ ਵੀ ਇਹਨਾਂ ਵੱਲੋਂ ਕੀਤੀ ਜਾ ਰਹੀ ਹੈ।
ਹਾਂ ਵੀ ਦੋਸਤੋ, ਸ਼ੰਭੂ ਮੋਰਚੇ ਤੇ ਖੜੇ ਆ, ਆਪਣੀ ਸਟੇਜ ਚੱਲ ਰਹੀ ਸੀ, ਇੱਥੇ ਬੀਜੇਪੀ ਦੇ ਕੁਝ ਚਮਚੇ ਆ ਕੇ ਆਪਣੀ ਸਟੇਜ 'ਚ ਵਿਘਨ ਪਾਇਆ ਵਾ, ਸਟੇਜ ਦੇ ਉੱਤੇ ਚੜ੍ਹਨ ਦੀ ਕੋਸ਼ਿਸ਼ ਕੀਤੀ ਆ। ਸੋ ਸਾਰਿਆਂ ਨੂੰ ਬੇਨਤੀ ਆ, ਆਹ ਤੁਸੀਂ ਤਾਂ ਦੇਖੋ ਕਿੰਨੇ ਇਹ ਗਿਣਤੀ ਦੇ ਵਿੱਚ ਆ ਕੇ ਇਹਨਾਂ ਨੇ ਬਹੁਤ ਆਪਣੇ ਆਗੂਆਂ ਨੂੰ ਪੁੱਠਾ ਸਿੱਧਾ ਵੀ ਬੋਲਿਆ, ਸਟੇਜ ਤੇ ਚੜ੍ਹਨ ਦੀ ਵੀ ਕੋਸ਼ਿਸ਼ ਕੀਤੀ ਆ। ਤੁਹਾਨੂੰ ਬੇਨਤੀ ਆ ਵੀ ਤੁਸੀਂ ਸਾਰੇ ਜਿੱਥੇ ਜਿੱਥੇ ਵੀ ਹੈਗੇ, ਇੱਕ ਤਾਂ ਵੀਡੀਓ ਨੂੰ ਸ਼ੇਅਰ ਕਰਕੇ ਹਰੇਕ ਪੰਜਾਬੀ ਤੱਕ ਪਹੁੰਚਾਓ। ਜਿਹੜਾ ਮੋਰਚਾ ਸਾਡੇ ਖੂਨ ਪਸੀਨੇ ਨਾਲ ਲੱਗਿਆ, ਜਿਹਦੇ 24 ਬੰਦੇ ਸ਼ਹੀਦ ਕਰਾ ਚੁੱਕੇ ਆ, ਇਹ ਟੁੱਕੜ ਬੋਝ ਲੋਕ ਅੱਜ ਸਰਕਾਰ ਦੀ ਸ਼ਹਿ ਦੇ ਸਾਡੇ ਮੋਰਚੇ ਤੇ ਹਮਲਾ ਕਰਨ ਆਏ ਆ, ਜਦੋਂ ਕਿ ਅਸੀਂ ਇਹਨਾਂ ਨੂੰ ਸਾਫ਼ ਕਿਹਾ ਵੀ ਅਸੀਂ ਤੁਹਾਡਾ ਕੋਈ ਰਾਹ ਨਹੀਂ ਬੰਦ ਕੀਤਾ, ਰਾਹ ਕੀਤਾ ਬੰਦ ਸਰਕਾਰ ਨੇ, ਸਾਡੇ ਵੱਲੋਂ ਖੁੱਲ੍ਹਾ ਵਾ। ਹੁਣ ਵੀ ਦੇਖ ਲਓ, ਰਾਹ ਖੁੱਲ੍ਹਾ ਵਾ, ਤੁਹਾਨੂੰ ਪਤਾ ਹੀ ਆ ਵੀ ਜਾਓ ਉੱਥੇ ਜਾ ਕੇ ਆਪਦਾ ਟੱਕਰ ਮਾਰੋ ਕੰਧ 'ਚ, ਅਸੀਂ ਵੀ ਨਾਲ ਲੱਗਦੇ ਆ ਤੇ ਰਾਹ ਖੋਲ੍ਹੀਏ, ਕਿਉਂਕਿ ਸਾਡੇ ਇੱਥੇ ਦਿੱਲੀ ਚੱਲੇ ਸੀ, ਸਾਨੂੰ ਰੋਕਿਆ ਵਾ। ਸੋ ਇੱਕ ਤਾਂ ਇਹ ਲੈ ਰਹੇ ਆ ਨੇੜੇ ਨੇੜੇ ਜਿੰਨੇ ਪੁਆਧ ਵਾਲੇ ਪਿੰਡ, ਉਹਨਾਂ ਦਾ ਨਾਂ ਵੀ ਅਸੀਂ ਪਿੰਡਾਂ ਵਾਲੇ ਔਖੇ ਆ, ਜਦੋਂ ਕਿ ਸਾਨੂੰ ਪਤਾ ਪੁਆਧ ਵਾਲੇ ਤਾਂ ਅੱਜ ਛਬੀਲਾਂ ਲਾ ਕੇ ਗਏ ਆ। ਸਾਰੇ ਪਿੰਡਾਂ ਦੇ ਲੋਕ ਇੱਥੇ ਆਉਂਦੇ ਆ, ਲੰਗਰ ਲਾਉਂਦੇ, ਛਬੀਲਾਂ ਲਾਉਂਦੇ ਆ। ਪਰ ਇਹ ਕੁਛ ਬੀਜੇਪੀ ਦੇ ਬੰਦੇ ਜਿਹੜੇ ਆ, ਇਹ ਪੁਆਧ ਦੇ ਪਿੰਡਾਂ ਨੂੰ ਵੀ ਬਦਨਾਮ ਕਰ ਰਹੇ ਆ। ਜਿਹੜੇ ਪੁਆਧ ਵਾਲਿਆਂ ਨੇ ਹੁਣ ਤੱਕ ਸਾਥ ਦਿੱਤਾ, ਹੁਣ ਇਹ ਉਹਨਾਂ ਦਾ ਨਾਮ ਬਦਨਾਮ ਕਰਨ ਤੇ ਲੱਗੇ ਆ। ਪੁਆਧ ਵਾਲੇ ਪਿੰਡਾਂ ਵਾਲਿਆਂ ਨੂੰ ਬੇਨਤੀ ਆ ਵੀ ਤੁਸੀਂ ਵੀ ਸਾਰੇ ਉੱਠ ਕੇ ਆਓ ਮੋਰਚੇ ਤੇ, ਸਾਰੇ ਭਰਾ, ਤਾਂ ਕਿ ਆਪਾਂ ਮੋਰਚਾ ਨੂੰ ਜਿਹੜਾ ਚੜ੍ਹਦੀ ਕਲਾ 'ਚ ਰੱਖ ਸਕੀਏ।
ਰੇਤ ਮਾਫੀਆ।
ਇੱਕ ਇਹ ਕੁਛ ਲੋਕ ਪਤਾ ਲੱਗਾ ਰੇਤ ਮਾਫੀਆ ਨਾਲ ਜੁੜੇ ਹੋਏ ਆ। ਇੱਥੇ ਮੋਰਚਾ ਲੱਗਣ ਕਾਰਨ ਇਹਨਾਂ ਦਾ ਰੇਤ ਮਾਫੀਆ ਦਾ ਸਾਰਾ ਕੰਮ ਰੁਕ ਗਿਆ, ਕਿਉਂਕਿ ਹੁਣ ਇੱਥੇ ਕੋਈ ਮਾਈਨਿੰਗ ਨਹੀਂ ਹੁੰਦੀ, ਰਾਹ ਬੰਦ ਆ। ਇਸ ਕਰਕੇ ਇਹਨਾਂ ਨੂੰ ਬਾਹਲੇ ਇਹ ਤੜਫ ਰਹੇ ਆ। ਜਿੰਨੇ ਪਿੰਡਾਂ 'ਚ ਕਿਸੇ ਵੀ ਜਥੇਬੰਦੀ ਦੇ ਬੰਦੇ ਜਿਹੜੇ ਆ ਮੋਰਚੇ ਨਾਲ ਸੰਬੰਧਿਤ, ਦੋਹਾਂ ਮੋਰਚਿਆਂ ਨਾਲ ਸੰਬੰਧਿਤ ਜਥੇਬੰਦੀ ਦੇ ਬੰਦਿਆਂ ਨੂੰ ਬੇਨਤੀ ਆ ਵੀ ਆਪਦੇ ਘਰਾਂ ਦੇ ਕੰਮ ਛੱਡ ਕੇ ਕੇਰਾਂ ਫੌਰੀ ਤੌਰ ਤੇ ਸਾਰੇ ਦੇ ਸਾਰੇ ਬੰਦੇ ਮੋਰਚੇ ਤੇ ਪਹੁੰਚੋ, ਤਾਂ ਕਿ ਜਿਹੜਾ ਸਾਡੇ ਨਾਲ ਅੱਜ ਹੁੱਲੜਬਾਜ਼ੀ ਕੀਤੀ ਇਹਨਾਂ ਨੇ, ਇਹ ਅੱਗੇ ਨਾ ਵਧਣ। ਤੇ ਜੇ ਇਹ ਅੱਜ ਇੱਥੇ ਸਾਡੇ ਸਟੇਜ ਤੇ ਆਏ ਆ ਤੇ ਕੱਲ੍ਹ ਨੂੰ ਸਾਡੇ ਇਹ ਟੈਂਟਾਂ ਤੱਕ ਜਾਣਗੇ। ਸੋ ਸਾਰਿਆਂ ਨੂੰ ਬੇਨਤੀ ਆ, ਆਪਦੇ ਕੰਮ ਛੱਡਦੇ ਹੋਏ ਫੌਰੀ ਤੌਰ ਤੇ ਸ਼ੰਭੂ ਮੋਰਚੇ, ਖਨੌਰੀ ਮੋਰਚੇ ਤੇ ਪਹੁੰਚੋ ਤੇ ਇਹਨੂੰ ਤਕੜਾ ਕਰੀਏ। ਧੰਨਵਾਦ।
ਆ ਸਾਰੇ ਬੀਜੇਪੀ ਦੇ ਗੁੰਡੇ ਆ ਬਈ ਜਿਹੜੇ ਇੱਧਰ ਖੜੇ ਆ, ਜਿਨ੍ਹਾਂ ਨੇ ਸਟੇਜ ਤੇ ਅੱਜ ਹਮਲਾ ਕੀਤਾ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਧੰਨਵਾਦ।
ਦੱਸ ਦਈਏ ਕਿ ਇਸ ਤੋਂ ਕੁਝ ਸਮਾਂ ਪਹਿਲਾਂ ਹੀ ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਇਸ ਮੋਰਚੇ ਵਿੱਚ ਪਹੁੰਚੇ ਸਨ, ਜਿੱਥੇ ਕਿ ਉਹਨਾਂ ਵੱਲੋਂ ਕਿਸਾਨਾਂ ਦਾ ਸਾਥ ਦੇਣ ਦਾ ਐਲਾਨ ਕੀਤਾ ਗਿਆ। ਉਹਨਾਂ ਕਿਹਾ ਕਿ ਜਦੋਂ ਵੀ ਭਾਈ ਅੰਮ੍ਰਿਤਪਾਲ ਸਿੰਘ ਬਾਹਰ ਆਉਣਗੇ ਤੇ ਪਾਰਲੀਮੈਂਟ ਵਿੱਚ ਆਪਣੀ ਆਵਾਜ਼ ਚੁੱਕਣਗੇ, ਤਾਂ ਉਹਨਾਂ ਵੱਲੋਂ ਕਿਸਾਨਾਂ ਦੇ ਹੱਕ ਵਿੱਚ ਸਭ ਤੋਂ ਪਹਿਲਾਂ ਆਵਾਜ਼ ਬੁਲੰਦ ਕੀਤੀ ਜਾਵੇਗੀ। ਜਿਸ ਤੋਂ ਬਾਅਦ ਇਹ ਸਭ ਕੁਝ ਘਟਨਾ ਵਾਪਰੀ। ਤੁਹਾਨੂੰ ਅੰਮ੍ਰਿਤਪਾਲ ਸਿੰਘ ਦੇ ਪਿਤਾ ਵੱਲੋਂ ਕੀ ਕਿਹਾ ਗਿਆ, ਇਸ ਸਟੇਜ ਤੋਂ ਉਹਨਾਂ ਵੱਲੋਂ ਕੀ ਦਾਅਵਾ ਕੀਤਾ ਗਿਆ, ਕਿਸਾਨਾਂ ਦੇ ਹੱਕ ਵਿੱਚ ਕੀ ਐਲਾਨ ਕੀਤਾ ਗਿਆ, ਉਹ ਵੀ ਇੱਕ ਵਾਰ ਸੁਣਾ ਦਿੰਦੇ ਹਾਂ।
ਪਰਮ ਸਤਿਕਾਰਯੋਗ, ਪਰਮ ਸਨਮਾਨਯੋਗ ਗੁਰੂ ਰੂਪ ਸਾਧ ਸੰਗਤ ਜੀਓ, ਕਿਸਾਨ ਆਗੂਓ, ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜਾ ਸਾਨੂੰ, ਇਹ ਮੇਰਾ ਖਿਆਲ ਹੈ ਸਰਕਾਰਾਂ ਦੀਆਂ ਗਲਤ ਨੀਤੀਆਂ ਨਾਲ ਹੀ ਸਾਨੂੰ ਇੱਥੇ ਰੋਡਾਂ ਤੇ ਰੁਲਣਾ ਪੈ ਰਿਹਾ। ਤੇ ਮੇਰਾ ਖਿਆਲ ਹੈ ਸਾਡੇ ਲੀਡਰਾਂ ਦੀਆਂ ਵੀ ਬੜੀਆਂ ਵੱਡੀਆਂ ਨਾਕਾਮੀਆਂ ਰਹੀਆਂ ਕਿ ਜਿਨ੍ਹਾਂ ਨੇ ਆਪਣੇ ਇਹ ਜਿਹੜਾ ਇਹ ਸੰਘਰਸ਼ ਉਹਨਾਂ ਦਾ ਫਰਜ਼ ਬਣਦਾ ਸੀ, ਜਿਹੜੇ ਅਸੀਂ ਆ ਪਰਿਵਾਰ, ਸਾਡੇ ਬੱਚੇ, ਬੀਬੀਆਂ ਇੱਥੇ ਰੋਡਾਂ ਤੇ ਰੁਲ ਰਹੇ, ਕੋਈ ਸਾਡਾ ਸ਼ੌਂਕ ਨਹੀਂਗਾ। ਸਾਨੂੰ ਫਿਰ ਵੀ ਬਦਨਾਮ ਕੀਤਾ ਜਾ ਰਿਹਾ ਕਿ ਅਸੀਂ ਰੋਡ ਮੱਲ ਕੇ ਬੈਠੇ ਹਾਂ, ਅਸੀਂ ਆਹ ਕਰ ਰਹੇ ਹਾਂ, ਅਸੀਂ ਲੋਕਾਂ ਦਾ ਨੁਕਸਾਨ ਕਰ ਰਹੇ ਹਾਂ, ਪਰ ਇਹ ਉਹਨਾਂ ਨੂੰ ਇਹ ਸਮਝ ਨਹੀਂ ਕਿ ਕਿਸੇ ਦਾ ਵੀ ਜੀਅ ਨਹੀਂ ਕਰਦਾ ਕਿ ਆਪਣਾ ਘਰ-ਬਾਰ ਛੱਡ ਕੇ ਇਹ ਲੋਕਾਂ ਦੇ ਹਿੱਤਾਂ ਲਈ ਲੜ ਰਹੇ ਆ। ਤੇ ਇਹਨਾਂ ਨੂੰ ਇਹ ਅਸੀਂ ਸਲਾਮ ਕਰਦੇ ਹਾਂ ਕਿ ਇਹਨਾਂ ਨੇ ਆਪਣਾ ਘਰ-ਬਾਰ ਛੱਡ ਕੇ ਜਿਹੜਾ ਇੱਥੇ ਰੋਡਾਂ ਤੇ ਆ ਕੇ ਸਾਡੀ ਖਾਤਰ, ਸਾਡੇ ਆਉਣ ਵਾਲੇ ਭਵਿੱਖ ਦੀ ਖਾਤਰ ਜਿਹੜੇ ਇਹ ਲੜਾਈ ਲੜ ਰਹੇ ਆ, ਇਹਨਾਂ ਦਾ ਜਿੰਨਾ ਵੀ ਧੰਨਵਾਦ ਕੀਤਾ ਜਾਵੇ ਓਨਾ ਹੀ ਥੋੜ੍ਹਾ ਵਾ। ਬਾਕੀ ਮੈਂ ਸਾਰੇ ਪੰਜਾਬ ਦੇ ਲੋਕਾਂ ਨੂੰ ਜਾਂ ਹੋਰ ਹਿੰਦੁਸਤਾਨ ਦੇ ਲੋਕਾਂ ਨੂੰ ਇਹ ਅਪੀਲ ਕਰਨੀ ਚਾਹੁੰਦਾ ਕਿ ਇਹ ਲੋਕਤੰਤਰ 'ਚ ਲੋਕਾਂ ਦੀ ਗੱਲ ਸੁਣੀ ਜਾਣੀ ਚਾਹੀਦੀ ਹੈ। ਇਹ ਨਹੀਂ ਕਿ ਸਾਲਾਂ ਬੱਧੀ ਪਹਿਲਾਂ ਵੀ ਦਿੱਲੀ ਮੋਰਚੇ 'ਚ ਆਪਾਂ ਕਿੰਨਾ ਚਿਰ ਸੰਘਰਸ਼ ਕੀਤਾ, ਉੱਥੇ ਸਾਡੀਆਂ 700 ਕਿਸਾਨ ਸਾਡਾ ਉੱਥੇ ਸ਼ਹੀਦ ਹੋ ਗਿਆ। ਹੁਣ ਵੀ ਇੱਥੇ ਆ ਕੇ ਵੀ ਜੋ ਸਾਡੇ ਨਾਲ ਕੀਤਾ ਗਿਆ, ਉਹ ਵੀ ਇੱਕ ਲੋਕਤੰਤਰ ਜਿਹੜਾ ਕਿ ਉਹ ਹੋਣ ਦਾ ਦਾਅਵਾ ਕਰਦਾ, ਮੇਰੇ ਖਿਆਲ ਉਹਦੇ ਵਾਸਤੇ ਬਹੁਤ ਸ਼ਰਮਨਾਕ ਗੱਲ ਆ। ਇਸ ਕਰਕੇ ਕਿ ਜਿਹੜੀ ਲੋਕਾਂ ਦੀ ਗੱਲ ਸੁਣਨੀ ਨਹੀਂ ਤੇ ਲੋਕਾਂ ਨੂੰ ਪਰੇਸ਼ਾਨ ਕਰਨਾ, ਮੇਰਾ ਖਿਆਲ ਹੈ ਕਿ ਹੁਣ ਦੁਬਾਰਾ ਸਰਕਾਰ ਨੂੰ ਵੀ ਕੰਨ ਹੋ ਗਏ ਹੋਣਗੇ ਕਿ ਉਹ ਇਹ ਜਿਹੜਾ ਜੋ ਉਹਨਾਂ ਨੇ ਲੋਕਾਂ ਨਾਲ ਧੱਕੇਸ਼ਾਹੀਆਂ ਕੀਤੀਆਂ ਸੀ, ਉਹਦਾ ਜਵਾਬ ਆਉਣ। ਜਿਹੜੇ ਕਹਿੰਦੇ ਸੀ ਕਿ ਅਸੀਂ 400 ਪਾਰ ਕਰਾਂਗੇ, ਉਹ ਹੁਣ ਸਰਕਾਰ ਬਣਾਉਣ ਤੋਂ ਵੀ ਪਿੱਛੇ ਰਹਿ ਗਏ ਆ। ਇਸ ਕਰਕੇ ਹੁਣ ਹੀ ਉਹਨਾਂ ਨੂੰ ਸਮਝ ਲੈਣਾ ਚਾਹੀਦਾ ਤੇ ਹੁਣ ਹੀ ਕਿਸਾਨਾਂ ਦੀ, ਮਜ਼ਦੂਰਾਂ ਦੀ, ਹੋਰ ਵੀ ਜਿਹੜੇ ਕੋਈ ਵਪਾਰੀਆਂ ਦੀ, ਸਾਰਿਆਂ ਦੀ ਗੱਲ ਧਿਆਨ ਨਾਲ ਸੁਣ ਕੇ ਤੇ ਲੋਕਾਂ ਨੂੰ ਵੀ ਸੁੱਖ ਨਾਲ ਆਪਣੇ ਉਹਨਾਂ ਦੀ ਗੱਲ ਸੁਣ ਕੇ ਉਹਨਾਂ ਨੂੰ ਵੀ ਉਹਨਾਂ ਦੇ ਮਸਲੇ ਹੱਲ ਕਰਕੇ ਜੋ MSP ਦਾ, ਦੂਜੇ ਹੋਰ ਵੀ ਜਿਹੜੇ ਆ, ਜਿਹੜੇ ਕਿਸਾਨ ਉਹ ਆਗੂਆਂ ਨੇ ਬੜੇ ਸੋਚ ਸਮਝ ਕੇ ਜਿਹੜਾ ਸੰਘਰਸ਼ ਲੜਿਆ ਜਾਂ ਉਹਨਾਂ ਨੇ ਜਿਹੜੇ ਫੈਸਲੇ ਕੀਤੇ ਆ, ਉਹਨਾਂ ਨੂੰ ਮੰਨਣਾ ਚਾਹੀਦਾ। ਤੇ ਬਾਕੀ ਅਸੀਂ ਜੋ ਭਾਈ ਅੰਮ੍ਰਿਤਪਾਲ ਸਿੰਘ ਜੀ, ਤੁਸੀਂ ਉਹਨਾਂ ਨੂੰ MP ਬਣਾਇਆ, ਉਹ ਤੁਹਾਡੀ ਹਮੇਸ਼ਾ ਤੁਹਾਡੀ ਹਮਾਇਤ ਕਰਦੇ, ਤੁਹਾਡੇ ਮੋਰਚੇ ਦੀ, ਤੁਹਾਡੀਆਂ ਕਿਸਾਨੀ ਮੰਗਾਂ ਦੀ, ਤੇ ਉਹ ਤੁਹਾਡੇ ਨਾਲ ਖੜਨਗੇ। ਉਹ ਤੁਹਾਡੀ ਆਵਾਜ਼ ਪਾਰਲੀਮੈਂਟ 'ਚ ਵੀ ਜੇ ਉਹ ਬਾਹਰ ਆਉਂਦੇ, ਜਦੋਂ ਮੌਕਾ ਮਿਲਦਾ ਤੇ ਉਹ ਵੱਧ ਚੜ੍ਹ ਕੇ ਉਠਾਉਣਗੇ। ਇਸ ਕਰਕੇ ਤੁਹਾਡਾ ਤਹਿ ਦਿਲ ਤੋਂ ਧੰਨਵਾਦ ਆ। ਬਾਕੀ ਅਸੀਂ ਤੁਹਾਡੇ ਨਾਲ ਆ ਹਮੇਸ਼ਾ, ਜਿੰਨੇ ਜੋਗੇ ਹੈਗੇ ਆ, ਤੇ ਤੁਹਾਡਾ ਵੱਧ ਚੜ੍ਹ ਕੇ ਸਹਿਯੋਗ ਦਿੱਤਾ ਜਾਊਗਾ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਦੱਸ ਦਈਏ ਕਿ ਬੀਤੀ 13 ਫਰਵਰੀ ਤੋਂ ਕਿਸਾਨਾਂ ਵੱਲੋਂ ਸ਼ੰਭੂ ਬਾਰਡਰ ਉੱਤੇ ਮੋਰਚਾ ਲਗਾਇਆ ਗਿਆ ਹੈ। ਕਿਸਾਨਾਂ ਵੱਲੋਂ 13 ਫਰਵਰੀ ਨੂੰ ਦਿੱਲੀ ਜਾਣ ਦਾ ਐਲਾਨ ਕੀਤਾ ਗਿਆ ਸੀ, ਪਰ ਹਰਿਆਣਾ ਸਰਕਾਰ ਵੱਲੋਂ ਪੰਜਾਬ ਅਤੇ ਹਰਿਆਣਾ ਬਾਰਡਰ ਤੇ ਪੱਕੇ ਬੈਰੀਕੇਡ ਲਗਾ ਕੇ ਰਸਤੇ ਨੂੰ ਬੰਦ ਕਰ ਦਿੱਤਾ ਗਿਆ ਸੀ। ਇਸ ਦੌਰਾਨ ਕਿਸਾਨਾਂ ਅਤੇ ਸੁਰੱਖਿਆ ਬਲਾਂ ਵਿਚਾਲੇ ਤਿੱਖੀਆਂ ਝੜਪਾਂ ਵੀ ਹੋਈਆਂ, ਜਿਸ ਤੋਂ ਬਾਅਦ ਕਿਸਾਨਾਂ ਨੇ ਸ਼ੰਭੂ ਬਾਰਡਰ ਤੇ ਹੀ ਪੱਕਾ ਮੋਰਚਾ ਲਾਉਣ ਦਾ ਐਲਾਨ ਕਰ ਦਿੱਤਾ ਸੀ ਅਤੇ ਕਰੀਬ 6-7 ਮਹੀਨੇ ਤੋਂ ਇਹ ਮੋਰਚਾ ਇਸੇ ਤਰ੍ਹਾਂ ਜਾਰੀ ਹੈ। ਪਰ ਹੁਣ ਇਸ ਮੋਰਚੇ ਵਿੱਚ ਖਲਲ ਪੈਂਦਾ ਨਜ਼ਰ ਆ ਰਿਹਾ ਹੈ, ਜਦੋਂ ਕੁਝ ਲੋਕਾਂ ਵੱਲੋਂ ਮੋਰਚੇ ਦੀ ਸਟੇਜ ਦੇ ਕੋਲ ਪਹੁੰਚ ਕੇ ਇਸ ਦਾ ਵਿਰੋਧ ਕੀਤਾ ਗਿਆ। Bureau report, Central Punjab TV.